ਲੋ ਵੀ ਸੱਜਣੋ ਜਿਹੜੇ ਭਰਾ ਕਹਿੰਦੇ ਆ ਸਾਡੇ ਪਸ਼ੂਆਂ ਦੇ ਚਿਚੜ ਐ ਚਮਜੂ ਐ ਮੱਖੀ ਆ ਮਸਰਾ ਤੰਗ ਕਰਦੇ ਆ ਅੱਜ ਸਾਰੀਆਂ ਹੀ ਬਿਮਾਰੀਆਂ ਦਾ ਆਪਾਂ ਇੱਕੋ ਹੀ ਹੱਲ ਕਰ ਲੈ ਕੇ ਆਏ ਆ ਤੇ 100% ਪੱਕਾ ਹੱਲ ਤੁਹਾਨੂੰ ਦੱਸਾਂਗੇ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਪਸ਼ੂ ਦੇ ਮੱਖੀ ਨਹੀਂ ਆਊਗੀ ਲੜੂਗੀ ਮਸਰ ਨਹੀਂ ਲੜੂਗਾ ਚਿਚੜ ਨਹੀਂ ਲੱਗਣਗੇ ਚਮਜੂ ਨਹੀਂ ਲੱਗੂਗੀ ਕੀ ਕਰ ਆਪਾਂ ਨੋਖਤਾ ਵਰਤਣਾ ਪਸ਼ੂ ਤੇ ਚੈੱਕ ਕਰ ਲਿਓ ਤੁਸੀਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਆਪਾਂ ਚੰਗੀ ਤਰ੍ਹਾਂ ਪਸ਼ੂ ਨੂੰ ਪਹਿਲਾਂ ਨਮਾਉਣਾ ਨਮਾਉਣ ਤੋਂ ਬਾਅਦ ਦੇ ਵਿੱਚ ਤੇ ਇੱਕ ਚੀਜ਼ ਤੁਹਾਨੂੰ ਦੱਸਾਂਗੇ ਇਹ ਵਰਤਣੀ ਆ ਇਹਦੇ ਨਾਲ ਸਾਰੇ ਹੱਲ ਹੋ ਜਾਣਗੇ ਪਸ਼ੂ ਤੇ ਚੀਚੜ ਨਹੀਂ ਲੱਗਦੇ ਚਮ ਜੂਣ ਨਹੀਂ ਲੱਗਦੀ ਮੱਖੀ ਨਹੀਂ ਲੜਦੀ ਮੱਛਰ ਨਹੀਂ ਲੜਦਾ ਹੈਗਾ ਤੁਸੀਂ ਨਾ ਮੈਡੀਕਲ ਤੋਂ ਇੱਕ ਸਾਬਣ ਆਉਂਦੀ ਹੈ ਕਿ ਸਾਬਣ ਲਿਆਉਣੀ ਆ ਤੁਸੀਂ ਸਾਬਣ ਬਹੁਤ ਕੰਪਨੀਆਂ ਦੀਆਂ ਆਉਂਦੀਆਂ ਜਿਹੜੀ ਮਰਜ਼ੀ ਲੈ ਲਿਓ ਤੁਸੀਂ ਬਹੁਤ ਵਧੀਆ ਰਿਜ਼ਲਟ ਆ ਤੇ ਜਿਵੇਂ ਕਿ ਆਪਾਂ ਸਾਬਣ ਲਿਆਂਦੀ ਆ ਦੀ ਹਫ਼ਤਾ ਪਹਿਲਾਂ ਆਪਾਂ ਟ੍ਰਾਇਲ ਲਾਇਆ ਦੇ ਤੇ ਹੁਣ ਵੀਡੀਓ ਪਾਈ ਆ ਤੇ ਇਸ ਤਰ੍ਹਾਂ ਮਾਰ ਕੇ ਬਸ ਜਿੱਥੇ ਵੀ ਤੁਹਾਡੇ ਪਸ਼ੂਆਂ ਦੇ ਮੱਖਾਂ ਵਹਿਦੀਆਂ ਤੇ ਹੱਥ ਫੇਰ ਦਿਓ ਮੁੜ ਕੇ ਪਸ਼ੂ ਨੂੰ ਉੱਤੋਂ ਦੀ ਪਾਣੀ ਨਹੀਂ ਪਾਉਣਾ ਹੈਗਾ ਨਮਾਉਣਾ ਨਹੀਂਗਾ ਐਂਸ ਝੱਗ ਛੱਡ ਦੇਣੀ ਆ ਤੇ ਜੇ ਤੁਹਾਡੇ ਪਸ਼ੂਆਂ ਦੇ ਚਿਚੜ ਲੱਗੇ ਹੋ ਤਾਂ ਉੱਥੇ ਤੁਸੀਂ ਹੱਥ ਤੇ ਲਾ ਕੇ ਸਾਬਣ ਲਾ ਦਿਓ ਮੁੜ ਕੇ ਚਿਚੜ ਨਹੀਂ ਲੱਗਣਗੇ ਮੱਖੀ ਨਹੀਂ ਨੇੜੇ ਆਊਗੀ ਵੀਡੀਓ ਸ਼ੇਅਰ ਕਰ ਦਿਓ